ਵੇਖੋ ਮਾਮਲੇ ਕਿਸ ਕਿਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ। ਇੱਕ ਨਾਈ ਜੋ ਹੁੰਦਾ ਹੈ, ਆਪਣੀ ਦੁਕਾਨ ਦੇ ਵਿੱਚ ਇੱਕ ਗ੍ਰਾਹਕ ਨੂੰ ਸਿਰਫ ਇਹ ਕਹਿੰਦਾ ਕਿ ਤੁਸੀਂ ਥੋੜੀ ਦੇਰ ਬਾਅਦ ਆਇਓ, ਹਜੇ ਦੁਕਾਨ ਦੇ ਵਿੱਚ ਭੀੜ ਬਹੁਤ ਜ਼ਿਆਦਾ ਹੈ। ਤੇ ਉਸ ਤੋਂ ਬਾਅਦ ਜੋ ਗ੍ਰਾਹਕ ਹੁੰਦਾ ਹੈ, ਇੰਨਾ ਜ਼ਿਆਦਾ ਗੁੱਸੇ ਦੇ ਵਿੱਚ ਭਰ ਜਾਂਦਾ ਹੈ ਕਿ ਇਸ ਸਲੂਨ ਮਾਲਕ ਦੇ ਉੱਤੇ ਜੋ ਹੈ ਜਾਨਲੇਵਾ ਹਮਲਾ ਕਰ ਦਿੰਦਾ ਹੈ। ਜੋ ਖਬਰ ਸਾਹਮਣੇ ਆ ਰਹੀ ਹੈ, ਉਹ ਗੁਰਦਾਸਪੁਰ ਦੇ ਜ਼ਿਲ੍ਹਾ ਬਟਾਲਾ ਦੇ ਪਿੰਡ ਤੰਦੋਈ ਤੋਂ ਸਾਹਮਣੇ ਆ ਰਹੀ ਹੈ। ਤੰਦੋਈ ਦੇ ਬੱਸ ਸਟੈਂਡ ਦੇ ਕੋਲ ਆ 31 ਸਾਲਾ ਗੁਰਦੇਵ ਸਿੰਘ ਜੋ ਹੈ ਆਪਣਾ ਇੱਕ ਸਲੂਨ ਚਲਾਉਂਦਾ ਹੈ। ਉਹਦੇ ਵੱਲੋਂ ਦੱਸਿਆ ਗਿਆ ਕਿ ਉਸਨੇ ਸਿਰਫ ਇੱਕ ਗ੍ਰਾਹਕ ਨੂੰ ਮਨਾ ਕੀਤਾ ਸੀ, ਇਸ ਕਰਕੇ ਗ੍ਰਾਹਕ ਵੱਲੋਂ ਉਸ ਦੇ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਇੰਨਾ ਹੀ ਨਹੀਂ, ਪਹਿਲਾਂ ਤਾਂ ਉਸ ਦੇ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ, ਉਸ ਦੇ ਉੱਤੇ ਗੋਲੀ ਵੀ ਚਲਾਈ ਗਈ, ਉਸ ਨੂੰ ਜ਼ਖਮੀ ਵੀ ਕੀਤਾ ਗਿਆ, ਇਹ ਵੀ ਉਸ ਵੱਲੋਂ ਕਿਹਾ ਜਾ ਰਿਹਾ। ਤੇ ਨਾਲ ਹੀ ਗੱਡੀ ਦੇ ਵਿੱਚ ਪਾ ਕੇ ਵਾਰ-ਵਾਰ ਉਸ ਤੋਂ ਮਾਫੀ ਵੀ ਮੰਗਵਾਈ ਗਈ। ਜੀ ਹਾਂ, ਫਿਲਹਾਲ ਦੱਸਿਆ ਜਾ ਰਿਹਾ ਜੋ ਗੁਰਦੇਵ ਸਿੰਘ ਹੈ, ਜੋ ਸਲੂਨ ਮਾਲਿਕ ਹੈ, ਉਹ ਹਸਪੀਟਲ ਦੇ ਵਿੱਚ ਐਡਮਿਟ ਹੈ। ਪਰ ਆਹੀ ਇੱਕ ਸਵਾਲ ਸਾਹਮਣੇ ਆ ਰਿਹਾ ਕਿ ਗੁੱਸਾ ਕਿਸ ਹੱਦ ਤੱਕ ਵਧਿਆ ਹੋਇਆ, ਯਾਨੀ ਕਿ ਤੁਸੀਂ ਜੇ ਘਰੋਂ ਆਪਣੇ ਬਾਹਰ ਨਿਕਲੋਗੇ, ਕਿਸੇ ਨੂੰ ਤੁਸੀਂ ਹਾਂ ਜਾਂ ਨਾ ਕਹਿਤਾ ਤਾਂ ਤੁਹਾਡੀ ਜਾਨ ਨੂੰ ਖੈਰ ਨਹੀਂ, ਤੁਹਾਡੀ ਜਾਨ ਦੀ ਬਣ ਸਕਦੀ ਹੈ, ਕਿ ਇਹੀ ਅਸੀਂ ਸਮਝੀਏ। ਤਾਂ ਦੱਸਿਆ ਜਾ ਰਿਹਾ ਕਿ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਇਸ ਨੂੰ ਰੈਫਰ ਕਰ ਦਿੱਤਾ ਗਿਆ। ਤਾਂ ਗੁਰਦੇਵ ਸਿੰਘ, ਜਿਸ ਦੀ ਉਮਰ 31 ਸਾਲ ਹੈ, ਗੁਰਦੇਵ ਸਿੰਘ ਉਰਫ ਰੂਬਲ, ਜੋ ਕਿ ਤੰਦੋਈ ਦਾ ਰਹਿਣ ਵਾਲਾ ਹੈ, ਪਿੰਡ ਤੰਦੋਈ ਦੇ ਅੱਡੇ ਦੇ ਉੱਤੇ ਸਲੂਨ ਚਲਾਉਂਦਾ ਹੈ। ਤੇ ਨਾਲ ਹੀ ਦੱਸਿਆ ਜਾ ਰਿਹਾ ਕਿ ਬੀਤੀ ਸ਼ਾਮ ਕਰੀਬ 3:30 ਵਜੇ ਉਸ ਦੀ ਦੁਕਾਨ ਦੇ ਬਾਹਰ ਉਹ ਖੜਿਆ ਹੋਇਆ ਸੀ। ਇਸ ਦੌਰਾਨ ਕੁਝ ਵਿਅਕਤੀ ਤੇਜ਼ਧਾਰ ਹਥਿਆਰਾਂ ਦੇ ਨਾਲ ਲੈਸ ਹੋ ਕੇ ਆਏ ਤੇ ਉਸ ਦੇ ਉੱਤੇ ਹਮਲਾ ਕਰ ਦਿੱਤਾ। ਇਸ ਦੌਰਾਨ ਗੁਰਦੇਵ ਸਿੰਘ ਆਪਣੀ ਜਾਨ ਬਚਾਉਣ ਦੇ ਲਈ ਉੱਥੋਂ ਭੱਜ ਜਾਂਦਾ ਹੈ। ਇਸ ਦੌਰਾਨ ਇੱਕ ਹਮਲਾਵਰ ਉਸ ਤੇ ਗੋਲੀ ਵੀ ਚਲਾ ਦਿੰਦਾ ਹੈ। ਉਹ ਦੌੜਦੇ ਦੌੜਦੇ ਡਿੱਗ ਜਾਂਦਾ ਤਾਂ ਹਮਲਾਵਰ ਉਸ ਦੇ ਕੋਲ ਪਹੁੰਚ ਕੇ ਉਸ ਦੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੰਦੇ ਨੇ, ਉਸ ਨੂੰ ਚੱਕ ਕੇ ਗੱਡੀ ਵਿੱਚ ਪਾ ਦਿੰਦੇ ਨੇ ਤੇ ਇਸ ਦੌਰਾਨ ਹਮਲਾਵਰ ਵਾਰ-ਵਾਰ ਉਸ ਤੋਂ ਮਾਫੀ ਵੀ ਮੰਗਵਾਉਂਦੇ ਨੇ। ਜ਼ਖਮੀ ਗੁਰਦੇਵ ਵੱਲੋਂ ਦੱਸਿਆ ਜਾ ਰਿਹਾ ਕਿ ਹਮਲਾਵਰਾਂ ਵੱਲੋਂ ਵਿੱਚੋਂ ਇੱਕ ਜੋ ਸੀ ਸ਼ਨੀਵਾਰ ਨੂੰ ਉਸ ਦੇ ਸਲੂਨ ਦੇ ਵਿੱਚ ਆਇਆ ਸੀ, ਪਰ ਸਲੂਨ ਦੇ ਵਿੱਚ ਕਿਉਂਕਿ ਭੀੜ ਬਹੁਤ ਜ਼ਿਆਦਾ ਸੀ, ਇਸ ਕਰਕੇ ਉਸਨੇ ਕੁੱਝ ਸਮੇਂ ਬਾਅਦ ਆਉਣ ਲਈ ਕਿਹਾ ਤਾਂ ਉਸਨੇ ਬਹਿਸਬਾਜ਼ੀ ਕਰਨੀ ਸ਼ੁਰੂ ਕੀਤੀ, ਨਾਲ ਹੀ ਧਮਕੀਆਂ ਦੇਣ ਲੱਗ ਪਿਆ ਤੇ ਇਸੀ ਰੰਜਿਸ਼ ਦੇ ਕਾਰਨ ਉਸ ਦੇ ਉੱਤੇ ਬੀਤੀ ਸ਼ਾਮ ਜੋ ਹੈ ਇਹ ਹਮਲਾ ਹੋਇਆ। ਉੱਥੇ ਸਿਵਲ ਹਸਪਤਾਲ ਦੇ ਡਾਕਟਰ ਸੁਖਰਾਜ ਸਿੰਘ ਨੇ ਕਿਹਾ ਕਿ ਗੁਰਦੇਵ ਸਿੰਘ ਨਾਮ ਦਾ ਨੌਜਵਾਨ ਜ਼ਖਮੀ ਹਾਲਤ ਦੇ ਵਿੱਚ ਹਸਪੀਟਲ ਵਿੱਚ ਪਹੁੰਚਿਆ। ਫਿਲਹਾਲ ਉਸ ਨੂੰ ਮੁੱਢਲੀ ਡਾਕਟਰੀ ਸਹਾਇਤਾ ਦਿੱਤੀ ਗਈ ਤੇ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਤੇ ਐਕਸਰੇ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਉਸ ਦੇ ਸਰੀਰ ਤੇ ਗੋਲੀ ਲੱਗੀ ਹੈ ਜਾਂ ਫਿਰ ਨਹੀਂ।
ਰੂਬਲ। ਭਾਜੀ, ਮੇਰੇ ਨਾਲ ਇੱਦਾਂ ਇੱਕ ਦਿਨ ਆਏ, ਕੰਮ ਕਰਾਉਣ ਆਏ ਮੇਰੇ ਕੋਲ ਅਤੇ ਧੱਕੇ ਧੁੱਕੇ ਮਾਰੇ ਉਹਨਾਂ, ਹਾਸੇ ਮਜ਼ਾਕ 'ਚ ਮੈਨੂੰ ਮਾਰੇ, ਫਿਰ ਗੁੱਸੇ 'ਚ ਡੈ ਪਏ ਮਾਰਨ, ਫਿਰ ਚਲ ਗਏ ਉੱਥੋਂ। ਅਤੇ ਫਿਰ ਅਗਲੇ ਦਿਨ ਮੁੰਡੇ ਲੈ ਕੇ ਅਤੇ ਮੈਨੂੰ ਪੈ ਗਏ ਮੇਰੀ ਦੁਕਾਨ 'ਤੇ, ਮੈਂ ਉੱਥੋਂ ਭੱਜ ਗਿਆ ਵਾਂ। ਅਤੇ ਫਿਰ ਮੈਨੂੰ ਇਹਨਾਂ ਹਰਪੁਰੇ ਦੇ ਵਿਚਕਾਰ ਘੇਰ ਲਿਆ ਵਾ। ਫਿਰ ਉੱਥੇ ਨਾ ਇੱਕ ਗੋਲੀ ਮਾਰੀ ਮੇਰੇ ਮਗਰ ਵੀ ਰੁਕ ਜਾ, ਨਹੀਂ ਤਾਂ ਤੈਨੂੰ ਮਾਰ ਦੇਣਾ ਜੇ।
ਅਤੇ ਫਿਰ ਇਹਨਾਂ ਗੋਲੀ ਮਾਰੀ, ਮੈਂ ਰੁਕ ਗਿਆ ਉੱਥੇ। ਫਿਰ ਇਹਨਾਂ ਮੇਰੇ ਦਾਤਰ ਮਾਰੇ, ਜੋ ਵੀ ਸੱਟਾਂ ਮੇਰੇ ਲਾਤੀਆਂ ਇਹਨਾਂ।
ਰੰਜਿਸ਼ ਕੀ ਸੀ ਇਹਨਾਂ ਦੀ?
ਕੁਛ ਵੀ ਨਹੀਂ ਭਾਜੀ, ਕੰਮ ਕਾਰ ਕਰਾਉਣ ਆਉਂਦੇ ਸੀ ਬਸ। ਇਸੇ ਗੱਲੋਂ ਧੱਕੇ ਮਾਰੇ ਵੀ ਮੇਰਾ ਕੰਮ ਕਰ ਪਹਿਲੋਂ, ਅਤੇ ਮੈਂ ਕਿਹਾ ਮੇਰੇ ਕੋਲ customer ਆ, ਮੈਂ ਬਾਅਦ 'ਚ ਕਰ ਦਾਂਗਾ। ਇਸੇ ਗੱਲੋਂ ਭਾਜੀ।
ਕੋਈ ਫਾਇਰ ਫੁਰ ਵੀ ਹੋਇਆ?
ਹਾਂਜੀ, ਫਾਇਰ ਉਹਨਾਂ ਕੀਤਾ ਵੀ ਰੁਕ, ਮੇਰੇ ਮਗਰ ਮਾਰਿਆ ਫਾਇਰ ਲੱਤਾਂ 'ਚ ਵੀ ਰੁਕ ਜਾ, ਨਹੀਂ ਤਾਂ ਤੈਨੂੰ ਮਾਰ ਦੇਣਾ ਈ ਅਸੀਂ। ਫਿਰ ਉਹ ਮੈਨੂੰ ਗੱਡੀ 'ਚ ਪਾ ਕੇ ਲੈ ਗਏ ਆ। ਫਿਰ ਮੇਰੇ ਕੋਲ ਮਾਫੀਆਂ ਮੂਫੀਆਂ ਮੰਗਵਾਉਂਦੇ ਰਹੇ, ਕਦੀ ਪੈਰੀਂ ਹੱਥ ਲਾ, ਮੇਰੀਆਂ ਵੀਡੀਓ ਬਣਾਉਂਦੇ ਰਹੇ ਕੁੱਟਦਿਆਂ ਕੁੱਟਦਿਆਂ ਦੀਆਂ।
ਕਾਰਨ ਕੀ ਕਾਰਨ ਕੀ ਸੀ ਹੈਗਾ?
ਹਾਂਜੀ।
ਕਾਰਨ ਕੀ ਸੀ?
ਬਸ ਇਹੋ ਵੀ ਭਾਜੀ ਧੱਕੇ ਧੁੱਕੇ ਮਾਰੇ ਜਿਹੜੇ।
ਡਾਕਟਰ ਸੁਖਰਾਜ ਸਿੰਘ। ਗੁਰਦੇਵ ਸਿੰਘ ਆ, ਸਨ of Rana Pratap Singh, ਪਿੰਡ ਧੰਦੋਈ ਤੋਂ ਆਇਆ ਸਾਡੇ ਕੋਲ, 4 ਵਜੇ ਦੇ ਕਰੀਬ ਆਇਆ ਤੇ ਇਹ ਸੱਟਾਂ ਦੇ ਕੇਸ 'ਚ ਆਇਆ ਸਾਡੇ ਕੋਲ, ਸੱਟਾਂ ਲੱਗੀਆਂ ਨਾ। ਇਹਨਾਂ ਸੱਟਾਂ ਤੇ ਨੋਟ ਕਰ ਲਈਆਂ, ਸੱਟਾਂ ਅੰਡਰ ਐਕਸਰੇ ਰੱਖੀਆਂ ਹਜੇ ਅਸੀਂ। ਇਹਦਾ ਟਰੀਟਮੈਂਟ ਫਸਟ ਏਡ ਦਿੱਤਾ ਇਹਨੂੰ, ਬਾਕੀ ਐਕਸਰੇ ਤੇ ਹੀ ਪਤਾ ਚੱਲੇਗਾ ਜੇ ਕੋਈ ਬੁਲੇਟ ਦੀ ਕੋਈ ਇਨਕੁਆਇਰੀ, ਕੋਈ ਜਾਂਚ, ਕੁਝ ਵੀ ਪਤਾ ਚੱਲਦਾ। ਐਕਸਰੇ ਤੋਂ ਬਾਅਦ ਕੁਝ ਦੱਸ ਸਕਾਂਗੇ।
ਰੈਫਰ ਕਰ ਰਹੇ ਜੀ?
ਰੈਫਰ ਸ਼ਾਇਦ ਸਾਨੂੰ ਕਰਨਾ ਪਏਗਾ ਥੋੜ੍ਹਾ ਟਰੀਟਮੈਂਟ ਵਾਸਤੇ। ਹਾਂਜੀ, ਹਾਲਾਤ ਸਟੇਬਲ ਹੈ।
ਹਾਲਾਤ ਕਿੱਦਾਂ ਦੇ ਜੀ?
ਹਾਂਜੀ।